ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਤੁਹਾਡੇ ਨਾਲ ਦੁਨੀਆ ਦੇ ਆਪੇ ਬਣੇ ਸਰਪੰਚ ਅਮਰੀਕਾ ਤੇ ਉਸ ਦੇ ਰਾਸ਼ਟਰਪਤੀ ਸ਼੍ਰੀ ਟਰੰਪ ਬਾਰੇ ਕਰਨੀ ਚਾਹੁੰਦੇ ਹਾਂ। ਆਪਣੇ ਪੰਜਾਬ ਦੇ ਵਿੱਚ ਸਾਰੇ ਤਾਂ ਨਹੀਂ ਮੈਂ ਕਹਿੰਦਾ, ਕੁਝ ਸਰਪੰਚ ਇਸ ਕਿਸਮ ਦੇ ਰਹੇ ਹੈ ਜਿਹੜੇ ਆਪਣੇ ਆਪ ਹੀ ਕਿਸੇ ਬੰਦੇ ਨੂੰ ਸ਼ਰਾਬ ਦੇ ਕੰਮ 'ਚ ਜਾਂ ਕਿਸੇ ਹੋਰ ਕੰਮ 'ਚ ਥਾਣੇ ਫਸਾ ਦਿੰਦੇ ਹੈ ਤੇ ਫਿਰ ਉਸ ਤੋਂ ਬਾਅਦ ਉਸ ਨੂੰ ਛੁਡਾ ਲੈਂਦੇ ਹੈ। ਨਾਲੇ ਤਾਂ ਪੈਸਾ ਧੇਲਾ ਛਕਦੇ ਹੈ ਤੇ ਨਾਲੇ ਫਿਰ ਉਹਨੂੰ ਆਪਣੀ ਵੋਟ ਪੱਕੀ ਕਰਦੇ ਹੈ। ਟਰੰਪ ਸਾਹਿਬ ਤੇ ਅਮਰੀਕਾ ਖਾਸ ਤੌਰ ਤੇ ਇਹਨਾਂ ਗੱਲਾਂ ਦੇ ਉੱਤੇ ਚੱਲਦੇ ਹੈ। ਆਪਣੇ ਆਪ ਇਹ ਦੁਨੀਆ ਦੇ ਕਿਸੇ ਦੋ ਜਾਂ ਤਿੰਨ ਦੇਸ਼ਾਂ 'ਚ ਲੜਾਈ ਕਰਾ ਦੇਣੀ ਹੈ, ਉਹਨੂੰ ਚੁੱਕੀ ਜਾਣਾ, ਆਪਣੇ ਹਥਿਆਰ ਵੇਚਣੇ ਹੈ, ਪੈਸਾ ਕਮਾਉਣਾ ਤੇ ਫਿਰ ਆਪੇ ਹੀ ਉਹਦੇ 'ਚ ਪੰਚਾਇਤੀ ਬਣ ਕੇ ਉਹਨਾਂ ਦੇ ਫੈਸਲੇ ਕਰਾ ਦੇਣੇ ਆ ਵੀ ਲੈ ਤੁਹਾਨੂੰ ਆਪਾਂ ਨੇ ਸਮਝੌਤੇ ਕਰਾ ਤੇ। ਹੁਣ ਦੀ ਤਾਜ਼ਾ ਉਦਾਹਰਨ ਜਿਹੜੀ ਹੈ, ਰੂਸ ਤੇ ਯੂਕਰੇਨ ਦੀ ਲੜਾਈ ਸ਼ੁਰੂ ਹੋਏ ਨੂੰ ਤਕਰੀਬਨ ਪੌਣੇ ਚਾਰ ਸਾਲ ਹੋ ਗਏ। ਚੌਵੀ ਫਰਵਰੀ ਨੂੰ ਸ਼ੁਰੂ ਹੋਈ ਸੀ ਦੋ ਹਜ਼ਾਰ ਬਾਈ 'ਚ, ਤੇ ਉਸ ਲੜਾਈ ਦੇ ਬਾਰੇ 'ਚ ਟਰੰਪ ਨੇ ਐਲਾਨ ਕੀਤਾ ਵੀ ਅਸੀਂ ਮੈਂ ਇੱਕ ਅਠਾਈ ਨੁਕਾਤੀ ਪ੍ਰੋਗਰਾਮ ਦੇ ਦਿੱਤਾ। ਇਸ ਪ੍ਰੋਗਰਾਮ ਦੇ ਤਹਿਤ ਜਿਹੜਾ ਟਰੰਪ ਤੇ ਰੂਸ ਦਾ ਸਮਝੌਤਾ ਹੋ ਜਾਊਗਾ। ਇੱਕ ਪਾਸੇ ਤਾਂ ਰੂਸ ਕਹਿ ਰਿਹਾ ਕਿ ਸਾਡੇ ਨਾਲ ਕੋਈ ਬਹੁਤੀ ਗੱਲ ਨਹੀਂ ਹੋਈ, ਦੂਜੇ ਪਾਸੇ ਜਨੇਵਾ ਦੇ ਵਿੱਚ ਇਸ ਅਠਾਈ ਨੁਕਾਤੀ ਜਿਹੜੀ ਸਕੀਮ ਟਰੰਪ ਨੇ ਦਿੱਤੀ ਹੈ ਉਹਦੇ 'ਚ ਉਹ ਜਿਹੜਾ ਹੈ ਗੱਲਬਾਤ ਵੀ ਚੱਲ ਰਹੀ ਹੈ ਜਨੇਵਾ ਦੇ ਵਿੱਚ। ਟਰੰਪ ਨੇ ਜਿਹੜੀਆਂ ਗੱਲਾਂ ਕਹੀਆਂ ਨੇ ਉਹਨਾਂ 'ਚ ਤਿੰਨ ਚਾਰ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦੇ ਹਾਂ। ਉਸ ਨੇ ਇਹ ਕਿਹਾ ਵੀ ਦੋ ਹਜ਼ਾਰ ਚੌਦਾਂ ਤੋਂ ਬਾਅਦ ਜੋ ਵੀ ਰੂਸ ਨੇ ਯੂਕਰੇਨ ਦੀ ਜ਼ਮੀਨ ਤੇ ਧਰਤੀ ਤੇ ਕਬਜ਼ਾ ਕੀਤਾ ਹੈ ਉਹ ਉਹ ਕਬਜ਼ਾ ਨਹੀਂ ਛਡਾਇਆ ਜਾਊਗਾ, ਜਾਣੀ ਯੂਕਰੇਨ ਨੂੰ ਸਬਰ ਕਰਨਾ ਪਊਗਾ ਵੀ ਉਹ ਧਰਤੀ ਉਹਨੂੰ ਮਿਲਣੀ ਨਹੀਂ ਗੀ, ਚਾਹੇ ਉਹ ਪਹਿਲਾਂ ਦੋ ਹਜ਼ਾਰ ਚੌਦਾਂ 'ਚ ਕਬਜ਼ਾਈ ਸੀ, ਚਾਹੇ ਇਸ ਲੜਾਈ ਦੇ ਜੰਗ ਦੇ ਦੌਰਾਨ ਹੈਗੀ ਹੈ। ਦੂਸਰਾ ਉਹਨੇ ਕਿਹਾ ਕਿ ਰੂਸ ਦੀਆਂ ਜਿਹੜੀਆਂ ਕਿ ਜਿੰਨੀਆਂ ਵੀ ਸ਼ਰਤਾਂ ਨੇ ਉਹ ਯੂਕਰੇਨ ਨੂੰ ਮੰਨਣੀਆਂ ਪੈਣਗੀਆਂ। ਤੀਸਰਾ ਉਹਨੇ ਕਿਹਾ ਕਿ ਯੂਕਰੇਨ ਨੂੰ ਆਪਣੀ ਮਿਲਟਰੀ ਦਾ ਸਾਈਜ਼ ਘਟਾਉਣਾ ਪਊਗਾ। ਚੌਥੀ ਗੱਲ ਕਰਨ ਤੋਂ ਪਹਿਲਾਂ ਇਹ ਵੀ ਦੱਸ ਦਈਏ ਕਿ ਉਹਨਾਂ ਨੇ ਯੂਕਰੇਨੀ ਆਗੂਆਂ ਦੀ ਬੜੀ ਨਿੰਦਾ ਕੀਤੀ ਹੈ ਵੀ ਇਹ ਕਿੰਨੇ ਅਕਿਰਤਕਣ ਨੇ, ਅਸੀਂ ਇਹਨਾਂ ਦੀ ਕਿੰਨੀ ਮਦਦ ਕੀਤੀ ਹੈ, ਇਹ ਕਹਿੰਦੇ ਆ ਵੀ ਸਾਨੂੰ ਆਹ ਨਹੀਂ ਮਨਜ਼ੂਰ, ਆਹ ਨਹੀਂ ਮਨਜ਼ੂਰ। ਮੰਨਣਾ ਪਊਗਾ ਤੁਹਾਨੂੰ ਇਹ, ਜਾਣੀ ਝਿੜਕਿਆ ਵੀ ਜਾ ਰਿਹਾ, ਡਰਾਵਾ ਵੀ ਦਿੱਤਾ ਜਾ ਰਿਹਾ, ਅਹਿਸਾਨ ਵੀ ਜਤਾਇਆ ਜਾ ਰਿਹਾ।
ਲਾਸਟ ਗੱਲ ਇੱਕ ਜਿਹੜੀ ਹੈ ਕਰਨੀ, ਜਿਹੜੀਆਂ ਮੈਂ ਕਰਨੀਆਂ ਨੇ ਉਹ ਉਹਨਾਂ ਚੋਂ, ਕਿ ਜਿਹੜਾ ਰੂਸ ਹੈ, ਸੌਰੀ ਯੂਕਰੇਨ, ਉਹ ਜਿਹੜਾ ਹੈ ਉਹ ਨਾਟੋ ਦੇ ਬਾਰੇ 'ਚ, ਨਾਟੋ ਦਾ ਮੈਂਬਰ ਬਣਨ ਬਾਰੇ ਕੋਈ ਵੀ ਕਿਸੇ ਤਰ੍ਹਾਂ ਦਾ ਉਹ ਨਹੀਂ ਕਰੂਗਾ ਤੇ ਗਾਂਹ ਤੋਂ ਪੱਕੇ ਤੌਰ ਤੇ ਕਿਨਾਰਾ ਕਰੂਗਾ ਵੀ ਮੈਂ ਨਾਟੋ 'ਚ ਨਹੀਂ ਜਾਣਾ। ਸੋ ਇੱਥੇ ਦੱਸਣਾ ਇਹ ਜ਼ਰੂਰੀ ਹੈ ਕਿ ਨਾਟੋ 'ਚ ਜਾਣ ਤੋਂ ਕਰਨ ਹੀ, ਕਿਉਂਕਿ ਅਮਰੀਕਾ ਉਹਨੂੰ ਚਾਹੁੰਦਾ ਸੀ ਵੀ ਨਾਟੋ 'ਚ ਸ਼ਾਮਲ ਕਰ ਲਈਏ, ਅਮਰੀਕਾ ਚਾਹੁੰਦਾ ਸੀ ਕਿ ਰੂਸ ਦੇ ਐਨ ਕੰਢੇ ਦੇ ਉੱਤੇ ਸਾਡੀਆਂ ਫੌਜਾਂ ਜਾ ਕੇ ਬਹਿ ਜਾਣ ਨਾਟੋ ਦੀਆਂ, ਇਹਨੂੰ ਆਪਣਾ ਮੈਂਬਰ ਬਣਾ ਲਈਏ, ਤੇ ਉਹਨਾਂ ਦੀ ਹੀ ਚੁੱਕ ਸੀ ਤੇ ਉਸੇ ਦੇ ਵਿੱਚੋਂ ਹੀ ਇਹ ਲੜਾਈ ਸ਼ੁਰੂ ਹੋਈ ਸੀ। ਚਾਹੇ ਰੂਸ ਨੇ ਹਮਲਾ ਕਰਕੇ ਲੜਾਈ ਸ਼ੁਰੂ ਕੀਤੀ, ਲੱਗਦਾ ਇਹ ਹੈ ਵੀ ਰੂਸ ਨੇ ਹਮਲਾ ਕੀਤਾ, ਤੇ ਪਰ ਉਹਦੇ ਪਿੱਛੇ ਛੇੜ ਅਮਰੀਕਾ ਦੀ ਸੀ, ਇਹ ਸਰਪੰਚ ਦੀ ਸੀ। ਸੋ ਜਾਣੀ ਆਪਣੇ ਆਪ ਹੀ ਉਹਨੂੰ you Ukraine ਨੂੰ ਨਾਟੋ ਦਾ ਮੈਂਬਰ ਬਣਾਉਣ ਦੀ ਗੱਲ ਕਰੀ ਤੇ ਆਪ ਹੀ ਹੁਣ ਸਮਝੌਤੇ ਦੇ ਤੌਰ ਤੇ ਇਹ ਕਿਹਾ ਜਾ ਰਿਹਾ ਵੀ ਤੂੰ ਨਾਟੋ ਦਾ ਮੈਂਬਰ ਬਣਨ ਬਾਰੇ ਸੋਚੇਗਾ ਵੀ ਨਹੀਂ। ਸੋ ਇਹ ਜਿਹੜੇ ਸਰਪੰਚ ਹੈ, ਇਹ ਦੁਨੀਆ ਤੇ ਅੱਗ ਲਾਉਣ ਵਾਲੇ ਹੈ। ਇਹ ਇਹੋ ਜਿਹੇ ਸਰਪੰਚ ਇਕੱਲੇ ਇੱਕ ਵਿਅਕਤੀ ਦੀ ਗੱਲ ਨਹੀਂ, ਨੀਤੀ ਅਮਰੀਕਾ ਦੀ ਨੀਤੀ ਐਸੀ ਹੈ ਜਿਹਦੇ ਵਿੱਚ ਇਹ ਗੱਲਾਂ ਹੈਗੀਆਂ ਨੇ। ਪਹਿਲਾਂ ਜਿਹੜੀ ਹੈ you Gaza ਤੇ ਇਜ਼ਰਾਈਲ ਦੇ ਬਾਰੇ ਚ ਵੀ ਇਹੀ ਹੈ, ਇਜ਼ਰਾਈਲ ਨੂੰ ਸਾਰੇ ਹਥਿਆਰ ਦਿੱਤੇ, ਸਾਰਾ ਕੁਝ ਕੀਤਾ, ਲੜਾਈ ਕਰਵਾਈ, ਆਪੇ ਹੀ ਫਿਰ ਜਦੋਂ ਉਹਦੀ ਤਬਾਹੀ ਹੋ ਗਈ ਗਾਜ਼ਾ ਦੀ ਤੇ ਉਹ ਹੋਰ ਤਬਾਹੀ ਦੇ ਵਾਸਤੇ ਇੱਕ ਵੀਹ ਨੁਕਾਤੀ ਪ੍ਰੋਗਰਾਮ ਦੇ ਦਿੱਤਾ। ਅਗਲੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਦੋਸਤੋ, ਕਿ ਪ੍ਰਦੂਸ਼ਣ ਦਾ ਮੁੱਦਾ ਬਹੁਤ ਭਾਰੀ ਹੈ। ਦਿੱਲੀ ਦੇ ਵਿੱਚ ਬਹੁਤ ਮਾੜਾ ਹਾਲ ਹੈ ਤੇ ਬੱਚਿਆਂ ਨੂੰ ਸਾਹ ਦਮੇ ਦੀਆਂ ਬਿਮਾਰੀਆਂ ਬਹੁਤ ਹੋਈਆਂ ਨੇ ਇਸ ਸਾਲ, ਪਹਿਲਾਂ ਵੀ ਹੁੰਦੀਆਂ ਨੇ ਹਰ ਸਾਲ। ਉੱਥੇ ਕੁਝ ਨੌਜਵਾਨਾਂ ਨੇ ਕੁਝ ਦੋ ਦੋ ਕੁ ਹਫ਼ਤੇ ਪਹਿਲਾਂ ਇੱਕ ਉੱਥੇ ਮੁਜ਼ਾਹਰਾ ਕੀਤਾ ਇੰਡੀਆ ਗੇਟ ਤੇ, ਉਹਨਾਂ ਨੂੰ ਉਹਨਾਂ ਦੀ ਕੁੱਟਮਾਰ ਕਰਕੇ ਉਹਨਾਂ ਨੂੰ ਭੇਜਤਾ ਪੁਲਿਸ ਨੇ। ਪਰਸੋਂ ਫੇਰ ਕੀਤਾ ਸੰਡੇ ਨੂੰ, ਤੇ ਉਹ ਜਦੋਂ ਉੱਥੇ ਉਹ ਵੀ ਪ੍ਰਦੂਸ਼ਣ ਹਟਾਓ ਦਾ ਆਪਦਾ ਕਰ ਰਹੇ ਹੈ ਬੱਚੇ, ਮੁੰਡੇ ਕੁੜੀਆਂ ਨੇ, ਤੇ ਉਹਨਾਂ ਨੂੰ ਫੜ ਕੇ ਕੁੱਟਿਆ ਗਿਆ। ਇੱਕ ਮੁੰਡੇ ਦੀ ਜਿਹੜੀ ਫੋਟੋ ਹੈ ਉਹ ਇਸ ਤਰ੍ਹਾਂ ਵਾਇਰਲ ਹੋ ਰਹੀ ਹੈ ਜਿਵੇਂ ਅਮਰੀਕਾ ਦੇ ਵਿੱਚ ਜਾਰਜ ਫਲਾਇਡ ਦੇ ਉੱਤੇ ਉਹਨੇ ਗੋਡਾ ਰੱਖਿਆ ਤੇ ਗੋਡਾ ਰੱਖ ਕੇ ਹੀ ਉਹਦੀ ਉਹਦੀ ਜਾਨ ਕੱਢਤੀ ਸੀਗੀ, ਮਾਰਤਾ ਸੀ, ਤੇ ਅਮਰੀਕਾ 'ਚ ਬਹੁਤ ਰੌਲਾ ਪਿਆ ਸੀ ਉਸ ਗੱਲ ਦਾ। ਤੇ ਇੱਥੇ ਉਹ ਫੋਟੋ ਦੇਖ ਕੇ ਲੱਗਦਾ ਹੈ ਵੀ ਅਮਰੀਕਾ ਦੇ ਜਾਰਜ ਫਲਾਇਡ ਤੇ ਇਹ ਜਿਹੜਾ ਮੁੰਡਾ ਜਿਹਨੂੰ ਦੱਬਿਆ ਹੋਇਆ ਤਿੰਨ ਜਣਿਆਂ ਨੇ, ਇੱਕ ਜਣਾ ਉਹਦੇ ਉੱਤੇ ਬੈਠਾ ਹੈਗਾ ਪੁਲਿਸ ਵਾਲਾ, ਇਹ ਜਿਹੜੇ ਹੈ ਇਹ ਪੋਲੂਸ਼ਨ ਵੀ ਨਾ ਹੋਵੇ, ਪ੍ਰਦੂਸ਼ਣ ਰੋਕੋ ਦਿੱਲੀ ਦੇ ਵਿੱਚੋਂ, ਇਸ ਦੀ ਸਜ਼ਾ ਉਹਨਾਂ ਨੂੰ ਇਹ ਦਿੱਤੀ ਜਾ ਰਹੀ ਹੈ। ਤੇ ਕੱਲ੍ਹ ਪਤਾ ਇਹ ਲੱਗਿਆ ਵੀ ਉਹਨਾਂ ਨੂੰ ਪਰਸੋਂ ਫੜਿਆ ਸੀਗਾ, ਰਾਤ ਨੂੰ ਰੱਖਿਆ, ਤੇ ਕੱਲ੍ਹ ਦੋ ਐਫ ਆਈ ਆਰਸ ਹੋ ਗਈਆਂ ਉਹਨਾਂ ਤੇ। ਇੱਕ ਐਫ ਆਈ ਆਰ ਜਿਹੜੀ ਹੈ ਕਰਤੱਵਿਆ ਪੁਲਿਸ ਸਟੇਸ਼ਨ ਤੇ ਹੋਈ ਹੈ, ਕਰਤੱਵਿਆ ਜਾਣੀ ਹੁਣ ਪਤਾ ਨਹੀਂ ਵੀ ਕਰਤੱਵਿਆ ਜਿਹੜਾ ਹੈ ਉਹ ਪ੍ਰਦੂਸ਼ਣ ਬਣਾਉਣ ਵਾਲੇ ਲੋਕ ਜਿਹੜੇ ਆਪਣਾ ਕਰਤੱਵ ਕਰ ਰਹੇ ਸੀ ਜਾਂ ਪੁਲਿਸ ਵਾਲੇ ਉਹਨਾਂ ਨੂੰ ਕੁੱਟ ਕੇ ਕਰਤੱਵ ਕਰ ਰਹੇ, ਮੈਨੂੰ ਨਹੀਂ ਪਤਾ, ਇਹ ਤੁਸੀਂ ਸੋਚ ਲਿਓ ਵੀ ਕੀ ਹੈ। ਇੱਕ ਉਸ ਸਟੇਸ਼ਨ ਦੇ ਉੱਤੇ ਹੈ ਜਿਹਦੇ 'ਚ ਛੇ ਮੁੰਡਿਆਂ ਦੇ ਖਿਲਾਫ ਕੇਸ ਦਰਜ ਨੇ।
ਦੂਜਾ ਜਿਹੜੀ ਦੂਜੀ ਐਫ ਆਈ ਆਰ ਹੈ ਜਿਹੜੀ ਉਹ ਸੰਸਦ ਮਾਰਗ ਥਾਣੇ ਦੇ ਵਿੱਚ ਕੀਤੀ ਹੈ, ਜਿੱਥੇ ਬਾਕੀਆਂ ਤੇ ਹੈ। ਤੇ ਜਿਹੜੇ ਇਹ ਫੜੇ ਆ ਇਹਨਾਂ 'ਚ ਗਿਆਰਾਂ ਕੁੜੀਆਂ ਵੀ ਸ਼ਾਮਲ ਨੇ। ਅਸੀਂ ਉਹਨਾਂ ਦੀ ਰਿਹਾਈ ਦੀ ਮੰਗ ਕਰਦੇ ਹਾਂ ਤੇ ਸਰਕਾਰ ਦੀ ਨਿੰਦਿਆ ਕਰਦੇ ਹਾਂ। ਉਹ ਪੁਲਿਸ ਵਾਲੇ ਦੇ ਉੱਤੇ ਕੋਈ ਕੇਸ ਚੱਲਣਾ ਚਾਹੀਦਾ ਜਿਹੜਾ ਇਸ ਤਰ੍ਹਾਂ ਨਾਲ ਉਹਨਾਂ ਨੂੰ ਮਾਰ ਰਿਹਾ, ਅਸੀਂ ਇਹ ਮੰਗ ਕਰਦੇ ਹਾਂ। ਅਗਲੀ ਗੱਲ ਦੋਸਤੋ, ਜਿਹੜੀ ਸਪੈਸ਼ਲ ਇੰਟੈਂਸਿਵ ਰਿਵੀਜ਼ਨ ਹੋ ਰਹੀ ਹੈ ਬਾਰਾਂ ਥਾਵਾਂ ਦੇ ਉੱਤੇ, ਬਾਰਾਂ ਸੂਬੇ ਨੇ, ਜਾਣੀ ਸੱਤ ਸੂਬੇ ਹੈ, ਇੱਕ ਅੱਠ ਸੂਬੇ ਹੈ ਤੇ ਕੁਝ ਯੂਟੀਜ਼ ਹੈ। ਉੱਥੇ ਜਿਹੜੀ ਇਹ ਹੋ ਰਹੀ ਹੈ ਵੋਟਰ ਸੂਚੀਆਂ ਦੀ ਮੁੜ ਸੁਧਾਈ ਜਿਹੜੀ ਕਰੀ ਜਾ ਰਹੀ ਹੈ, ਉਹਦੇ 'ਚ ਸਾਰੇ ਦੇਸ਼ 'ਚ ਹੀ ਬਹੁਤ ਰੌਲਾ ਪੈ ਰਿਹਾ ਹੈ। ਤਕਰੀਬਨ ਹੁਣ ਤੱਕ ਸੋਲਾਂ ਬੀ ਐਲ ਓਜ਼ ਜਾਂ ਆਤਮ ਹੱਤਿਆ ਕਰ ਗਏ ਜਾਂ ਉਹਨਾਂ ਦੀ ਵੈਸੇ ਮੌਤ ਹੋ ਗਈ ਪ੍ਰੈਸ਼ਰ ਨਾ ਝੱਲਦਿਆਂ ਹੋਇਆਂ, ਅੱਡ ਅੱਡ ਗੱਲਾਂ ਕਾਰਨ। ਉਹ ਕਈ ਸੂਬਿਆਂ ਦੇ ਵਿੱਚ ਨੇ ਐਸੇ। ਤੇ ਕੱਲ੍ਹ ਬੰਗਾਲ ਦੇ ਜਿਹੜੇ ਬੀ ਐਲ ਓਸ ਨੇ ਉਹਨਾਂ ਨੇ ਆਪਣੀ ਜਥੇਬੰਦੀ ਬੀ ਐਲ ਓ ਅਧਿਕਾਰ ਰਕਸ਼ਾ ਕਮੇਟੀ ਦੇ ਨਾਂ ਦੇ ਉੱਤੇ ਉੱਥੋਂ ਦਾ ਜਿਹੜਾ ਚੀਫ ਇਲੈਕਟੋਰਲ ਆਫੀਸਰ ਹੈ ਉਹਦੇ ਦਫ਼ਤਰ ਅੱਗੇ ਮੁਜ਼ਾਹਰਾ ਕੀਤਾ। ਪੁਲਿਸ ਨੇ ਉਹਨਾਂ ਨੂੰ ਉੱਥੋਂ ਹਟਾਇਆ। ਉਹ ਕਹਿੰਦੇ ਆ ਵੀ ਸਾਨੂੰ ਸਾਡੀ ਸੁਰੱਖਿਆ ਚਾਹੀਦੀ ਹੈ। ਦੂਜਾ ਇਹ ਹੈ ਕਿ ਇਲੈਕਸ਼ਨ ਕਮਿਸ਼ਨ ਨੇ ਉਹਨਾਂ ਨੂੰ ਸਿਰਫ ਇੱਕ ਮਹੀਨੇ ਦੇ ਵਿੱਚ ਵਿੱਚ ਸਾਰੇ ਫਾਰਮ ਦੇ ਕੇ ਭਰਵਾ ਕੇ ਵਾਪਸ ਅਪਲੋਡ ਕਰਨ ਦਾ ਹੁਕਮ ਸੁਣਾਇਆ ਹੋਇਆ ਹੈ ਤੇ ਉਹਦੀ ਤਰੀਕ ਹੈ ਜਿਹੜੀ ਆਹ ਦਸੰਬਰ ਦੇ ਵਿੱਚ ਪੂਰੀ ਹੋ ਜਾਣੀ ਹੈ। ਤੇ ਉਸ ਦੇ ਲਈ ਜਿਹੜੇ ਹੈ ਉਹ ਬਹੁਤ ਪ੍ਰੈਸ਼ਰ ਤੇ ਸਾਰੀਆਂ ਥਾਵਾਂ ਤੇ। ਕੇਰਲਾ ਦੇ ਵਿੱਚ ਆਤਮ ਹੱਤਿਆ ਹੋ ਗਈ ਤੇ ਬੰਦੇ ਬੀ ਐਲ ਓ ਮਰ ਗਿਆ। ਕੱਲ੍ਹ ਇੱਕ ਬੰਦੇ ਨੇ ਹੋਰ ਆਤਮ ਹੱਤਿਆ ਦੀ ਦਿੱਤਾ ਵੀ ਜੇ ਮੇਰਾ ਕੰਮ ਨਾ ਠੀਕ ਆਇਆ ਤਾਂ ਮੈਂ ਮੈਂ ਜਾਨ ਦੇ ਦੇਣੀ ਹੈ। ਫਿਰ ਉਹਨੂੰ ਜਾ ਕੇ ਮਿਲੇ ਮੁਲੇ ਦੱਸਿਆ, ਉਹ ਕਹਿੰਦਾ ਕੰਮ ਹੀ ਇੰਨਾ ਜ਼ਿਆਦਾ ਹੈ, ਪ੍ਰੈਸ਼ਰ ਹੀ ਇੰਨਾ ਜ਼ਿਆਦਾ ਹੈ ਕਿ ਵੀ ਇਹ ਝੱਲਿਆ ਨਹੀਂ ਜਾ ਸਕਦਾ। ਤੇ ਯੂਪੀ ਦੇ ਵਿੱਚ ਇਸ ਕਿਸਮ ਦੇ ਇੱਕ ਜ਼ਿਲ੍ਹਾ ਜਿਹੜਾ ਨੋਇਡਾ ਹੈ, ਉੱਥੇ ਨੋਇਡਾ ਜ਼ਿਲ੍ਹਾ, ਨੋਇਡਾ ਜ਼ਿਲ੍ਹੇ ਦੇ ਵਿੱਚ ਸੱਠ ਬੀ ਐਲ ਓਸ ਦੇ ਖਿਲਾਫ ਕੇਸ ਦਰਜ ਹੋ ਗਏ, ਸੱਤ ਸੁਪਰਵਾਈਜ਼ਰਾਂ ਤੇ ਤਿੰਨ ਥਾਣਿਆਂ 'ਚ ਕੇਸ ਦਰਜ ਹੋ ਗਏ। ਤੇ ਉੱਥੋਂ ਦੀ ਜਿਹੜੀ ਜ਼ਿਲ੍ਹੇ ਦੀ ਡੀ ਸੀ ਹੈ, ਡੀ ਐਮ ਮੈਡਮ ਮੇਧਾ ਰੂਪਮ ਹੈ ਉਹਦਾ ਨਾਂ। ਦੱਸਿਆ ਇਹ ਜਾਂਦਾ ਹੈ ਵੀ ਮੈਡਮ ਮੇਧਾ ਰੂਪਰ ਜਿਹੜੇ ਹੈ, ਹਾਲਾਂਕਿ ਯੂਪੀ ਦੇ ਕਿੰਨੇ ਹੀ ਜ਼ਿਲ੍ਹੇ ਹੈ, ਬਾਕੀ ਨਹੀਂ ਕਿਤੇ ਇੰਨੇ ਕੇਸ ਦਰਜ ਹੋਏ, ਇੱਥੇ ਹੋਏ ਹੈ। ਦੱਸਿਆ ਇਹ ਜਾ ਰਿਹਾ ਵੀ ਇੱਥੇ ਹੋਣ ਦੇ ਬਹੁਤੇ ਕਾਰਨ ਇਹ ਨੇ ਕਿ ਮੇਧਾ ਰੂਪਮ ਜੀ ਸਾਡੇ ਚੀਫ ਇਲੈਕਸ਼ਨ ਕਮਿਸ਼ਨਰ ਸ਼੍ਰੀ ਗਿਆਨੇਸ਼ ਕੁਮਾਰ ਜੀ ਦੀ ਸਪੁੱਤਰੀ ਹੈ। ਉਹਨੂੰ ਲੱਗਦਾ ਮੇਰੇ ਬਾਪ ਦਾ ਹੁਕਮ ਹੈ ਤੇ ਮੇਰੇ ਬਾਪ ਦਾ ਹੁਕਮ ਇਹ ਕਿਉਂ ਨਹੀਂ ਲਾਗੂ ਕਰਦੇ? ਲਾਗੂ ਉਹ ਕਰ ਰਹੇ ਵਿਚਾਰੇ, ਪ੍ਰੈਸ਼ਰ 'ਚ ਹੈ, ਹੋਰ ਹੈ। ਤੇ ਇੱਕ ਦੋ ਨੇ ਤਾਂ ਨੌਕਰੀ ਵੀ ਛੱਡਤੀ ਡਰਦੇ ਮਾਰਿਆਂ ਨੇ ਵੀ ਭਾਈ ਇਹ ਸਾਥੋਂ ਨਹੀਂ ਹੁੰਦਾ, ਤੇ ਇੱਕ ਦੋ ਨੇ ਕੰਮ ਤੇ ਨਹੀਂ ਗਏ, ਉਹਨਾਂ ਨੂੰ ਡਿਸਮਿਸ ਕਰਤਾ। ਪਰ ਇਹ ਜਿਹੜੇ ਕੇਸ ਦਰਜ ਹੋ ਰਿਹਾ, ਇਹ ਨਿਰੀ ਇੱਕ ਕਿਸਮ ਦੀ ਤਾਨਾਸ਼ਾਹੀ ਹੈ। ਵੋਟਾਂ ਕੱਟਣ ਦੇ ਲਈ ਜਾਂ ਪਤਾ ਨਹੀਂ ਕੀ ਕੁਛ ਕੀ ਕੁਛ ਕਰਨਾ, ਇਹਦੇ ਰਿਜ਼ਲਟ ਜੇ ਆਉਣੇ ਹੈ। ਯਾਨੀ ਇਹ ਸਾਰੇ ਦੇਸ਼ ਦੇ ਵਿੱਚ ਇੱਕ ਵੱਡਾ ਮੁੱਦਾ ਬਣਿਆ ਪਿਆ।
ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਉਹ ਇਹ ਹੈ ਕਿ ਪਰਸੋਂ ਜਿਹੜਾ ਡਾਲਰ ਹੈ, ਅਮਰੀਕੀ ਡਾਲਰ, ਉਹ ਉਨਾਨਵੇਂ ਰੁਪਏ ਛਿਆਹਠ ਪੈਸਿਆਂ ਦਾ ਹੋ ਗਿਆ, ਯਾਨੀ ਨੱਬੇ ਤੋਂ ਸਿਰਫ ਚੌਂਤੀ ਪੈਸੇ ਘੱਟ ਰਹਿ ਗਿਆ ਰੁਪਈਏ। ਬਹੁਤ ਹਾਈਐਸਟ ਲੈਵਲ ਤੇ ਚਲਿਆ ਗਿਆ। ਅੱਜ ਤੱਕ ਇੰਨਾ ਮਹਿੰਗਾ ਡਾਲਰ ਨਹੀਂ ਹੋਇਆ, ਯਾਨੀ ਰੁਪਈਆ ਡਾਲਰ ਦੇ ਮੁਕਾਬਲੇ ਤੇ ਇੰਨਾ ਸਸਤਾ ਕਦੇ ਵੀ ਨਹੀਂ ਹੋਇਆ। ਆਰ ਬੀ ਆਈ ਹਰਕਤ ਚ ਆਈ, ਇੱਧਰੋਂ ਕਰ ਆਹ ਲੈ ਲਿਆ ਪੈਸਾ, ਇੱਧਰੋਂ ਕੱਢ ਇੱਧਰ ਪਾਤਾ, ਆਹ ਕਰਤਾ ਉਹ ਕਰਤਾ, ਤਾਂ ਜਾ ਕੇ ਕਿਤੇ ਉਹ ਤੀਹ ਪੈਸੇ ਆਪਣੇ ਪੰਜਾਹ ਪੈਸੇ ਘਟਿਆ ਤੇ ਹੁਣ ਉਨਾਨਵੇਂ ਰੁਪਈਏ ਸੋਲਾਂ ਪੈਸੇ ਹੈ ਹਾਲੇ ਵੀ। ਜਾਣੀ ਮੋਦੀ ਜੀ ਕਹਿੰਦੇ ਹੁੰਦੇ ਸੀ, ਜਦੋਂ ਡਾਕਟਰ ਮਨਮੋਹਨ ਸਿੰਘ ਜੀ ਪ੍ਰਧਾਨ ਮੰਤਰੀ ਸੀਗੇ, ਉਹ ਕਹਿੰਦੇ ਹੁੰਦੇ ਸੀ ਕਿ ਵੀ ਜਿੰਨੀ ਜਿਵੇਂ ਜਿਵੇਂ ਰੁਪਈਆ ਡਿੱਗਦਾ ਤਿਵੇਂ ਤਿਵੇਂ ਸਰਕਾਰ ਦੀ ਸ਼ਾਖ ਡਿੱਗਦੀ ਹੈ, ਕਿਉਂ ਨਹੀਂ ਸਰਕਾਰ ਕਰਦੇ? ਹੁਣ ਪਤਾ ਨਹੀਂ ਮੋਦੀ ਜੀ ਦੇ ਹੁੰਦਿਆਂ ਸ਼ਾਇਦ ਰੁਪਈਆ ਡਿੱਗਣ ਨਾਲ ਸਰਕਾਰ ਦੀ ਸ਼ਾਖ ਵੱਧਦੀ ਹੋਵੇ, ਇਹ ਤਾਂ ਪਤਾ ਨਹੀਂ ਗਾ। ਵੈਸੇ ਸਾਡੇ ਆਪਣੇ ਜਿਹੜੇ ਫਾਈਨਾਂਸ ਮਿਨਿਸਟਰ ਨੇ ਮੈਡਮ ਨਿਰਮਲਾ ਸੀਤਾਰਮਨ ਜੀ, ਉਹ ਤਾਂ ਕਹਿੰਦੇ ਸੀ ਵੀ ਰੁਪਈਆ ਨਹੀਂ ਡਿੱਗ ਰਿਹਾ, ਡਾਲਰ ਮਹਿੰਗਾ ਹੋ ਰਿਹਾ। ਪਤਾ ਨਹੀਂ ਹੁਣ ਦੋਨਾਂ ਦਾ ਕੀ ਉਹ ਹਿਸਾਬ ਕਿਤਾਬ ਹੈ, ਇਹ ਉਹਨਾਂ ਨੂੰ ਪਤਾ ਹੈ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।